ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੰਘ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Aam Aadmi Party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Aam Aadmi Party ਦੀ ਸਰਕਾਰ ਵਾਲੇ ਕਹਿੰਦੇ ਸੀਗੇ ਕਿ ਸਾਡੀ ਇਮਾਨਦਾਰਾਂ ਦੀ ਸਰਕਾਰ ਆ, ਬਟ ਇਹ ਤਾਂ ਬਲਾਤਕਾਰੀਆਂ ਦੀ ਸਰਕਾਰ ਬਣਦੀ ਸਾਹਮਣੇ ਆ ਰਹੀ ਹੈ ਕਿ ਇਦਾਂ ਦੇ ਬੰਦਿਆਂ ਦਾ ਬਾਈਕਾਟ ਕਰੋ। ਇਹ ਜਿੱਥੇ ਦੇਖਦੇ ਇਹਨਾਂ ਨੂੰ ਜੁੱਤੀਆਂ ਮਾਰ ਮਾਰ ਭਜਾਓ ਇਹਨਾਂ ਨੂੰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਭੁੰਜੇ ਬਿਠਾ ਕੇ, ਇਹਨਾਂ ਨੂੰ ਖੁਦ ਨੰਗਾ ਕਰਕੇ ਇਹਨਾਂ ਨੂੰ ਚੌਂਕ 'ਚ ਇਹਨਾਂ ਨੂੰ ਘੁਮਾਉਣਾ ਚਾਹੀਦਾ, ਜਿਹੜੇ ਇਦਾਂ ਦੇ ਕੰਮ ਜਿਹੜੇ ਕਰਦੇ ਆ।
ਸਤਿ ਸ਼੍ਰੀ ਅਕਾਲ, Suchet TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਜਿਵੇਂ ਕਿ ਜਲੰਧਰ ਦੇ ਵਿੱਚ ਕੇਜਰੀਵਾਲ ਜੀ ਦੀ ਰੈਲੀ ਹੈ, ਪਰ ਇਸੇ ਦੇ ਸਬੰਧ ਦੇ ਵਿੱਚ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਅਭੀ ਬਖਸ਼ੀ ਜੀ ਇੱਥੇ ਨਜ਼ਰ ਆ ਰਹੇ ਨੇ, ਜਿਹੜੇ ਕਿ Shromniakalidal ਦੇ ਯੂਥ ਦੇ ਪ੍ਰਧਾਨ ਕੁਝ ਦਿਨ ਪਹਿਲਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਯੁਕਤ ਕੀਤੇ ਗਏ ਨੇ। ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਤੁਹਾਡੇ ਇਸ ਵਿਰੋਧ ਦਾ ਕਾਰਨ ਦੱਸ ਸਕਦੇ ਹੋ?
ਇਹ ਮੈਡਮ, Aam Aadmi Party ਦੀ ਸਰਕਾਰ ਵਾਲੇ ਕਹਿੰਦੇ ਸੀਗੇ ਕਿ ਸਾਡੀ ਇਮਾਨਦਾਰਾਂ ਦੀ ਸਰਕਾਰ ਆ, ਬਟ ਇਹ ਤਾਂ ਬਲਾਤਕਾਰੀਆਂ ਦੀ ਸਰਕਾਰ ਬਣਦੀ ਸਾਹਮਣੇ ਆ ਰਹੀ ਹੈ। ਜੋ ਪਬਲਿਕ ਦੇ ਸਾਹਮਣੇ ਅੱਜ ਇਹ ਅਸੀਂ ਦੇਖ ਰਹੇ ਹਾਂ ਕਿ ਜੋ ਇਹਨਾਂ ਦੇ ਮੰਤਰੀ, ਇਹਨਾਂ ਦੇ ਵਿਧਾਇਕ ਇਦਾਂ ਦੀਆਂ ਅਸ਼ਲੀਲ ਹਰਕਤਾਂ ਕਰ ਰਹੇ ਆ, ਸਾਡੀ ਪਬਲਿਕ ਸਾਡੀ ਕਿੱਥੇ ਸੇਫ ਆ ਜੀ? ਏਡੇ ਏਡੇ ਮੰਤਰੀ ਹੌਟ ਸੀਟਾਂ ਦੇ ਉੱਪਰ ਬੈਠ ਕੇ ਇਦਾਂ ਦੇ ਕੰਮ ਇਦਾਂ ਦੇ ਕਰ ਰਹੇ ਆ। ਸੋ ਉੱਥੇ ਦਫ਼ਤਰਾਂ ਦੇ ਵਿੱਚ ਕਿੰਨੀਆਂ ਲੇਡੀਜ਼ ਇਹਨਾਂ ਦੇ ਕੰਮ ਕਰਦੀਆਂ, ਕਿੰਨੀਆਂ ਕੁੜੀਆਂ ਸਾਡੀਆਂ ਉੱਥੇ ਕੰਮ ਉੱਥੇ ਕਰਦੀਆਂ। ਸੋ ਜਦੋਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਵਾਇਰਲ ਹੁੰਦੀਆਂ, ਉਹਦੇ ਨਾਲ ਸਾਡੇ ਸਮਾਜ ਨੂੰ ਇੱਕ ਮੈਸੇਜ ਇੱਕ ਗਲਤ ਜਾ ਰਿਹਾ। ਭਗਵੰਤ ਮਾਨ ਹੁਣੀ ਕਹਿ ਰਹੇ ਸੀਗੇ ਕਿ ਅਸੀਂ ਜੀ ਹਰੇਕ ਗਲਤ ਕੰਮ ਨੂੰ ਅਸੀਂ ਨੱਥ ਅਸੀਂ ਪਾਵਾਂਗੇ। ਸੋ ਸਾਡੀ ਇਹ ਬੇਨਤੀ ਆ ਕਿ ਇਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਹੈ ਇਹਨਾਂ ਦੇ ਉੱਤੇ ਕੀਤੀ ਜਾਵੇ, ਨਹੀਂ ਤਾਂ ਅਸੀਂ ਜਲਦੀ ਅਸੀਂ ਬੰਦ ਦੀ ਅਸੀਂ ਕਾਲ ਅਸੀਂ ਦੇਵਾਂਗੇ ਜੀ।
ਤਾਂ ਕਿਸੇ ਤੱਕ ਹੁਣ ਤੁਸੀਂ ਪਹੁੰਚ ਕੀਤੀ ਹੈ ਇਸ ਸਬੰਧ ਦੇ ਵਿੱਚ?
ਬਿਲਕੁਲ ਜੀ, ਸਾਰੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਉੱਦਾਂ ਤਾਂ ਤੁਸੀਂ ਦੇਖ ਲਿਓ ਹੋਣਾ ਕਿ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋ ਰਹੀ ਆ। ਸੋ ਤੇ ਜੋ ਕਿ ਇੱਕ ਗਲਤ ਚੀਜ਼, ਇੱਕ ਜਿਹੜੀ ਇਹ ਕੰਮ ਹੀ ਜਿਹੜੇ ਗਲਤ ਆ, ਇਹਨਾਂ ਦੇ ਮੰਤਰੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਦਾਂ ਦੇ ਕੰਮ ਕਰਦੇ ਹੋਏ? ਠੀਕ ਹੈ ਨਾ? ਕਦੀਆਂ ਘਟੀਆ ਹਰਕਤਾਂ ਕਰ, ਠੀਕ ਹੈ ਜੀ, ਕਦੀ ਆਹ ਇਹਨਾਂ ਦੀ ਆ ਜਾਂਦੀ ਆ, ਬਲਕਾਰ ਦੀ ਆ ਜਾਂਦੀ ਆ। ਸੋ ਇਹ ਚਾਹੁੰਦੇ ਕੀ ਆ ਇਹ? ਜੇ ਇਹਨਾਂ ਨੇ ਆਹੀ ਕੰਮ ਕਰਨੇ ਆ ਤਾਂ ਅਸਤੀਫਾ ਦੇਣ ਆਪਣੇ ਜਿਹੜੇ ਇਹਨਾਂ ਨੇ ਅਹੁਦੇ ਜਿਹੜੇ ਲਏ ਹੋਏ ਆ, ਠੀਕ ਹੈ ਨਾ? ਇੱਥੋਂ ਅਸਤੀਫਾ ਇੱਥੋਂ ਦੇਣ ਇਹ, ਤਾਂ ਜੋ ਸਾਡੇ ਸਮਾਜ ਨੂੰ ਇੱਕ ਵਧੀਆ ਚੰਗੇ ਅਫਸਰ ਮਿਲਣ, ਚੰਗੇ ਇਮਾਨਦਾਰ ਜਿਹੜੇ ਰਾਜਨੀਤਿਕ ਬੰਦੇ ਆ ਉਹ ਅੱਗੇ ਆਉਣ। ਤੇ ਜੇ ਇਦਾਂ ਦੇ ਬੰਦੇ ਆਉਣੇ ਆ ਤਾਂ ਅਸੀਂ ਪੂਰਾ ਅਸੀਂ ਵਿਰੋਧ ਅਸੀਂ ਕਰਾਂਗੇ। ਸੋ ਮੈਂ ਤੁਹਾਡੇ ਮੀਡੀਆ ਦੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਚੀਜ਼ ਦੀ ਬੇਨਤੀ ਕਰਦਾ ਕਿ ਇਦਾਂ ਦੇ ਬੰਦਿਆਂ ਦਾ ਬਾਈਕਾਟ ਕਰੋ। ਇਹ ਜਿੱਥੇ ਦੇਖਦੇ ਇਹਨਾਂ ਨੂੰ ਜੁੱਤੀਆਂ ਮਾਰ ਮਾਰ ਭਜਾਓ ਇਹਨਾਂ ਨੂੰ, ਠੀਕ ਹੈ ਨਾ? ਜਿੰਨੇ ਬੰਦੇ, ਮੈਂ ਹੁਣੀ ਰੀਸੈਂਟਲੀ ਜਦੋਂ ਸਾਨੂੰ ਇਦਾਂ ਦੀਆਂ ਹਰਕਤਾਂ ਜਦੋਂ ਪਤਾ ਲੱਗੀਆਂ, ਮੈਂ ਖੁਦ Aam Aadmi Party ਦੇ ਵਿੱਚ ਸੀਗਾ ਜੀ, ਅਸੀਂ ਪਾਰਟੀ ਤੋਂ ਛੱਡ ਦਿੱਤਾ ਸੀ। ਕਿਉਂ? ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਗਰਾਊਂਡ ਲੈਵਲ ਤੇ ਅਸੀਂ ਵਰਕ ਕਰ ਰਹੇ ਹਾਂ, ਸਾਡੇ ਉੱਪਰ ਜਿਹੜੇ ਐਮਐਲਏ ਐਮਪੀ ਜਿਹੜੇ ਬੈਠੇ ਉਹ ਆਹ ਕੰਮ ਜਿਹੜੇ ਕਰਦੇ ਪਏ ਆ, ਸੋ ਇਸ ਚੀਜ਼ ਦੇ ਨਾਲ ਇੱਕ ਬਹੁਤ ਮਾੜਾ ਇੱਕ ਸਮਾਜ ਨੂੰ ਇੱਕ ਮੈਸੇਜ ਇੱਕ ਜਾਂਦਾ ਆ। ਸੋ ਜੇ ਜਿਹੜੇ ਬੰਦੇ ਇੱਦਾਂ ਦਾ ਕੰਮ ਕਰਦੇ, ਇਹਨਾਂ ਦੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਭੁੰਜੇ ਬਿਠਾ ਕੇ, ਇਹਨਾਂ ਨੂੰ ਖੁਦ ਨੰਗਾ ਕਰਕੇ ਇਹਨਾਂ ਨੂੰ ਚੌਂਕ 'ਚ ਇਹਨਾਂ ਨੂੰ ਘੁਮਾਉਣਾ ਚਾਹੀਦਾ, ਜਿਹੜੇ ਇੱਦਾਂ ਦੇ ਕੰਮ ਜਿਹੜੇ ਕਰਦੇ ਆ।
ਤੇ ਸਰ, ਜਿਹੜੀ ਅੱਜ ਚੋਣ ਰੈਲੀ ਹੋਣ ਜਾ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਕੋਈ ਨਹੀਂ, ਅਸੀਂ ਤਾਂ ਜੀ ਇੱਥੇ ਖੜ੍ਹੇ ਹਾਂ ਜੀ ਕਿ ਇੱਥੇ ਦੇਖਦੇ ਹਾਂ ਕੇਜਰੀਵਾਲ ਜੀ ਆ ਰਹੇ ਆ, ਉਹਨਾਂ ਨੂੰ ਦਿਖਾਈਏ ਕਿ ਆਹ ਦੇਖੋ ਜੀ, ਤੁਹਾਡੇ ਮੰਤਰੀ ਇੱਥੇ ਬੈਠੇ ਆ ਨਾ, ਅਸਤੀਫਾ ਇਹਨਾਂ ਦਾ ਲਓ ਇਹਨਾਂ ਦਾ। ਅਸੀਂ 2 ਦਿਨ ਦਾ, ਅਸੀਂ ਪ੍ਰਸ਼ਾਸਨ ਆਇਆ, ਅਸੀਂ 2 ਦਿਨ ਦਾ ਸਮਾਂ ਇਹਨਾਂ ਨੂੰ ਦੇ ਰਹੇ ਹਾਂ ਕਿ 2 ਦਿਨ ਦੇ ਵਿੱਚ ਵਿੱਚ ਜੇ ਨਹੀਂ ਬਲਕਾਰ ਸਿੰਘ ਅਸਤੀਫਾ ਆਪਣੇ ਅਹੁਦੇ ਤੋਂ ਦਿੰਦਾ ਤੇ ਅਸੀਂ ਪੂਰਨ ਤੌਰ ਤੇ ਇਹਦਾ ਬਾਈਕਾਟ ਇਹਦਾ ਕਰਾਂਗੇ, ਵਿਰੋਧ ਕਰਾਂਗੇ ਪੂਰਾ, ਜਿਹਦੇ ਵਾਸਤੇ ਜੋ ਸਾਨੂੰ ਬੰਦ ਕਰਨ ਦੀ ਲੋੜ ਪਈ ਬੰਦ ਵੀ ਕਰਾਂਗੇ, ਵੱਡੇ ਪੱਧਰ ਦੇ ਉੱਤੇ ਸੜਕਾਂ ਦੇ ਉੱਤੇ ਉਤਰਾਂਗੇ। ਜਿੰਨੇ ਸਾਡੇ ਭਰਾ ਮੇਨਾ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਡੀਆਂ SCBC ਜਥੇਬੰਦੀਆਂ, ਹੋਰ ਸਮੁੱਚਾ ਸਮਾਜ ਜਿੰਨਾ ਸਾਡਾ, ਸੋ ਅਸੀਂ ਸਾਰੇ ਜਾਣੇ ਆਪਣੇ ਗਰਾਊਂਡ ਲੈਵਲ ਦੇ ਉੱਤੇ ਆ ਕੇ ਅਸੀਂ ਜੋ ਸਾਡੀ ਜਥੇਬੰਦੀਆਂ ਜਿੱਦਾਂ ਸਾਨੂੰ ਕਹਿਣਗੀਆਂ, ਅਸੀਂ ਵੀ ਉਸ ਲੈਵਲ ਦੇ ਉੱਤੇ ਅਸੀਂ ਆ ਕੇ ਪ੍ਰਦਰਸ਼ਨ ਅਸੀਂ ਕਰਾਂਗੇ, ਪੂਰਨ ਤੌਰ ਤੇ ਬੰਦ ਕਰਾਂਗੇ। ਇਸ ਚੀਜ਼ ਦਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਇਹਨਾਂ ਦੇ ਹੁਣ ਆਹ ਮੰਤਰੀ ਕਰਦੇ ਪਏ ਆ, ਹੋਰ ਪਤਾ ਨਹੀਂ ਥੋੜ੍ਹੇ ਦਿਨਾਂ ਤੱਕ ਹੋਰ ਕੋਈ ਮੰਤਰੀ ਨਾ ਕੱਢ ਦੇਵੇ। ਭਗਵੰਤ ਮਾਨ ਹੁਣੀ ਆਪਣੀ ਬੱਲੇ ਬੱਲੇ ਨੂੰ ਪਏ ਹੋਏ ਆ, ਉਹਨਾਂ ਨੂੰ ਆਪਣਾ ਨਹੀਂ ਪਤਾ ਲੱਗਦਾ, ਕਦੀ ਵਿਆਹ ਕਰਾ ਲਿਆ, ਕਦੀ ਕੁਛ ਕਰਾ ਲਿਆ। ਇਹਨਾਂ ਨੇ ਕੀਤਾ ਕੀ ਇਹਨਾਂ ਨੇ ਪੰਜਾਬ ਲਈ? ਕੀ ਸੇਧ ਦੇਣ ਡੇ ਪੰਜਾਬ ਨੂੰ ਇਹ? ਠੀਕ ਹੈ ਨਾ? ਕਦੀ ਪੰਜਾਬ ਦੇ ਵਿੱਚ ਇਦਾਂ ਦਾ ਕਿਹੜਾ ਦਿਨ ਜਿੱਦਣ ਗੋਲੀਆਂ ਨਾ ਚੱਲਦੀਆਂ ਹੋਣ, ਜਿੱਦਣ ਨਸ਼ਾ ਨਾ ਵਿਕਦਾ ਹੋਵੇ? ਲਗਾਤਾਰ ਲਗਾਤਾਰ ਬੰਦੇ ਮਰਦੇ ਪਏ ਆ, ਗੋਲੀਆਂ ਵੱਜ ਰਹੀਆਂ, ਗੈਂਗਸਟਰ ਸ਼ਰੇਆਮ ਬੰਦਿਆਂ ਦੇ ਕੋਲੋਂ ਫਿਰੌਤੀਆਂ ਮੰਗ ਰਹੇ ਆ।
ਪਰ Aam Aadmi Party ਦੇ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਹਾ ਗਿਆ ਸੀ ਸਾਰੇ ਸੁਧਾਰ ਹੋਣਗੇ, ਨਸ਼ੇ ਪਹਿਲੇ ਦਿਨ ਤੋਂ ਬੰਦ ਕੀਤੇ ਜਾਣਗੇ।
ਬਿਲਕੁਲ ਪਹਿਲੇ ਦਿਨ ਤੋਂ। ਤੁਸੀਂ ਇਹ ਦੱਸੋ, ਨਸ਼ਾ ਤਾਂ ਮੈਨੂੰ ਇਹ ਲੱਗਦਾ ਇਹਨਾਂ ਦੇ ਐਮਐਲਏ ਖੁਦ ਵਿਕਾ ਰਹੇ ਆ ਜੀ। ਕਈ ਵਾਰੀ ਮਹਿਕਮੇ ਵਾਲੇ ਕਈ ਬੰਦੇ ਯਾਰ ਕਹਿੰਦੇ ਕਿ ਯਾਰ ਸਾਡੇ ਤੇ ਪ੍ਰੈਸ਼ਰ ਆ ਕਿ ਨਾ ਇੱਦਾਂ ਦਾ ਕੁਝ ਕਰੋ, ਠੀਕ ਹੈ ਨਾ? ਹੁਣ ਵੀ ਇਹ ਚੀਜ਼ ਸਾਨੂੰ ਇੱਥੇ ਧੱਕੇ ਨਾਲ ਸਾਨੂੰ ਉਠਾ ਰਹੇ ਆ ਕਿ ਇੱਥੋਂ ਉੱਠੋ, ਜਦ ਕਿ ਅਸੀਂ ਪੀਸਫੁਲ ਪ੍ਰੋਟੈਸਟ ਅਸੀਂ ਇੱਥੇ ਅਸੀਂ ਕਰ ਰਹੇ ਹਾਂ, ਕੋਈ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ। ਸਾਰਾ ਰੋਡ ਖੁੱਲ੍ਹਾ ਪਿਆ ਆ, ਇਹ ਜਿਹੜੀ ਜਗ੍ਹਾ ਹੈ ਧਰਨੇ ਵਾਲੀ ਹੀ ਜਗ੍ਹਾ ਹੈ ਇਹ ਵਾਲੀ। ਸੋ ਅਸੀਂ ਇੱਥੇ ਪੀਸਫੁਲੀ ਇੱਥੇ ਅਸੀਂ ਪ੍ਰੋਟੈਸਟ ਇੱਥੇ ਕਰ ਰਹੇ ਹਾਂ। ਬਾਕੀ ਫਿਰ ਚਲੋ ਇਹ ਕਹਿੰਦੇ ਆ ਕਿ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਸੋ ਉਹਦੇ ਲਈ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਸਾਰੇ ਜਣੇ ਸਪੋਰਟ ਕਰੋ ਤੇ ਜੇ 2 ਦਿਨ ਦੇ ਵਿੱਚ ਵਿੱਚ ਨਹੀਂ ਇੱਥੇ ਕੋਈ ਕਾਰਵਾਈ ਹੁੰਦੀ ਤੇ ਸਾਰੇ ਜਣੇ ਇਕਜੁੱਟ ਹੋ ਕੇ ਆਪਾਂ ਪੂਰਨ ਤੌਰ ਤੇ ਇੱਥੇ ਬੰਦ ਦੀ ਆਪਾਂ ਕਾਲ ਦੇਵਾਂਗੇ, ਜਿਹਦਾ ਜੋ ਵੀ ਨੁਕਸਾਨ ਉਹਦਾ ਹੋਊਗਾ ਉਹ ਪੰਜਾਬ ਸਰਕਾਰ ਦਾ ਹੋਊਗਾ ਜੀ।
ਪਰ ਪੰਜਾਬ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੇ ਕੋਈ ਸਾਡਾ ਨੇਤਾ ਜੇ ਕੰਮ ਕਰੇਗਾ ਜਾਂ ਕੋਈ ਭ੍ਰਸ਼ਟਾਚਾਰ ਦੇ ਵਿੱਚ ਹੋਏਗਾ ਤਾਂ ਉਹਨੂੰ ਉਸੇ ਟਾਈਮ ਸਸਪੈਂਡ ਕਰ ਦਿੱਤਾ ਜਾਏਗਾ ਜਾਂ ਅਹੁਦੇ ਤੋਂ ਹਟਾ ਦਿੱਤਾ ਜਾਏਗਾ।
ਉਹੀ ਚੀਜ਼ ਦਾ ਅਸੀਂ ਕਹਿ ਰਹੇ ਨਾ, ਹੁਣ ਤਾਂ ਸ਼ਰੇਆਮ ਵੀਡੀਓ ਆਉਣ ਡੀਆਂ ਜੀ। ਅੱਗੇ ਤਾਂ ਪਬਲਿਕ ਰੌਲਾ ਪਾਉਂਦੀ ਸੀ, ਇਹ ਕਹਿੰਦੇ ਨਹੀਂ ਜੀ ਸਾਡਾ ਨਹੀਂ ਹਲੇ ਇੱਦਾਂ ਦਾ ਕੋਈ, ਪਬਲਿਕ ਨੂੰ ਦਬਾਇਆ ਜਾਂਦਾ ਸੀਗਾ, ਪਰ ਹੁਣ ਤਾਂ ਸ਼ਰੇਆਮ ਵੀਡੀਓ ਪੈ ਰਹੀਆਂ, ਫਿਰ ਵੀ ਇਹਨਾਂ ਦੇ ਵਿੱਚ ਕੋਈ ਸੁਧਾਰ ਨਹੀਂ ਗਾ, ਕੋਈ ਗੱਲਬਾਤ ਨਹੀਂ ਹੋ ਰਹੀ। ਸੋ ਅਸੀਂ ਇਹੀ ਚੀਜ਼ ਦੀ ਮੰਗ ਕਰਦੇ ਹਾਂ ਕਿ ਤੁਰੰਤ ਇਹਦਾ ਬਾਈਕਾਟ ਇਹਦਾ ਕਰਕੇ ਇਹਨੂੰ ਮੰਤਰੀ ਪਦ ਤੋਂ ਇਹਨੂੰ ਅਸਤੀਫਾ ਇਹਨੂੰ ਦਿੱਤਾ ਜਾਣਾ ਚਾਹੀਦਾ, ਇਹਨੂੰ ਲਾਹ ਦੇਣਾ ਚਾਹੀਦਾ ਇਹਨੂੰ ਅਸਤੀਫਾ।
Thank you sir.
ਧੰਨਵਾਦ ਜੀ।